ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਦਸ ਦਸ਼ਮਲਵ ਇੱਕ ਅਭਿਆਸ ਦੇ ਅੱਠ ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ, ਪਾਈ ਚਾਰਟ ਦੇ ਨਾਲ ਸੰਬੰਧਿਤ ਹੈ। ਧਿਆਨ ਨਾਲ ਦੇਖੋ, ਕਹਿੰਦਾ ਦਿੱਤੇ ਗਏ ਪਾਈ ਚਾਰਟ ਨੂੰ ਬਾਰਾਂ ਬਰਾਬਰ ਭਾਗਾਂ ਵਿੱਚ ਵੰਡਿਆ ਗਿਆ ਹੈ। ਦਿੱਤਾ ਗਿਆ ਪਾਈ ਚਾਰਟ ਕਿਸੇ ਸਕੂਲ ਦੇ ਇੱਕ ਸੌ ਵੀਹ ਬੱਚਿਆਂ ਦੇ ਵੱਖੋ ਵੱਖਰੇ ਮਨਪਸੰਦ ਤਿਉਹਾਰਾਂ ਨੂੰ ਦਰਸਾ ਰਿਹਾ। ਇਸ ਨੂੰ ਧਿਆਨ ਨਾਲ ਪੜ੍ਹ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਤਾਂ ਬੇਟਾ ਬਾਰਾਂ ਭਾਗਾਂ ਦੇ ਵਿੱਚ ਵੰਡਿਆ ਹੋਇਆ, ਅਸੀਂ ਇਹਨੂੰ ਭਿੰਨਾਂ 'ਚ ਤਾਂ ਬਦਲ ਹੀ ਲੈਂਦੇ ਹਾਂ ਨਾ। ਇੱਕ, ਦੋ, ਆਹ ਜਿਹੜੇ ਦੀਵਾਲੀ ਪਸੰਦ ਕਰਨ ਵਾਲੇ ਬੱਚਿਆਂ ਦੀ ਭਿੰਨ ਕਿੰਨੀ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬਟਾ ਬਾਰਾਂ ਬੱਚੇ ਜਿਹੜੇ ਦੀਵਾਲੀ ਪਸੰਦ ਕਰਦੇ ਆ। ਹੋਲੀ ਕਿੰਨੇ ਪਸੰਦ ਕਰਦੇ? ਇੱਕ, ਦੋ, ਤਿੰਨ, ਚਾਰ, ਚਾਰ ਬਟਾ ਬਾਰਾਂ ਬੱਚੇ ਹੋਲੀ ਪਸੰਦ ਕਰਦੇ ਆ। ਤੇ ਬਸੰਤ ਕਿੰਨੇ ਬੱਚੇ ਪਸੰਦ ਕਰਦੇ ਆ ਬੇਟਾ? ਆ ਦੋ ਆ, ਦੋ ਭਾਗ ਆ, ਦੋ ਬਟਾ ਬਾਰਾਂ। ਇਹਨੂੰ ਬੇਟਾ ਅਸੀਂ ਕੱਟ ਕੇ ਛੋਟੇ ਭਾਗ ਦੇ ਵਿੱਚ ਵੀ ਲਿਖ ਸਕਦੇ, ਚਾਰ ਏਕਮ ਚਾਰ, ਚਾਰ ਤੀਏ ਬਾਰਾਂ, ਇੱਕ ਬਟਾ ਤਿੰਨ ਤਾਂ ਵੀ ਠੀਕ ਹੈ, ਜੇ ਇਦਾਂ ਹੀ ਲਿਖੇ ਰਹਿਣ ਦਾਂਗੇ ਤਾਂ ਵੀ ਠੀਕ ਹੈ। ਤਾਂ ਅੱਗੇ ਬੇਟਾ ਕੀ ਕਹਿੰਦਾ? ਦੁਸ਼ਹਿਰਾ ਪਸੰਦ ਕਰਨ ਵਾਲੇ ਬੱਚੇ ਆ ਸਿਰਫ ਇੱਕ ਹੈ, ਇੱਕ ਬਟਾ ਬਾਰਾਂ। ਭਿੰਨਾਤਮਕ ਰੂਪ ਕਿੰਨਾ ਇਹਨਾਂ ਦਾ? ਇੱਕ ਬਟਾ ਬਾਰਾਂ। ਹੁਣ ਬੇਟਾ ਆਪਾਂ ਉੱਤਰ ਦੇਣੇ ਆ ਸਵਾਲਾਂ ਦੇ। ਕੀ ਕਹਿੰਦਾ ਪਿਆ? ਕਹਿੰਦਾ ਧਿਆਨ ਨਾਲ ਦੇਖੋ, ਕਹਿੰਦਾ ਕਿੰਨੇ ਬੱਚਿਆਂ ਨੂੰ ਭਿੰਨਾਤਮਕ ਰੂਪ ਵਿੱਚ ਦੀਵਾਲੀ ਦਾ ਤਿਉਹਾਰ ਪਸੰਦ ਹੈ? ਤਾਂ ਬੇਟਾ ਦੀਵਾਲੀ ਪਸੰਦ ਕਰਨ ਵਾਲੇ ਆ ਆਪਾਂ ਕੱਢੇ ਸੀਗੇ, ਕਿੰਨੇ ਸੀ? ਪੰਜ ਬਟਾ ਬਾਰਾਂ। ਅਸੀਂ ਇੱਧਰਲੇ ਪਾਸੇ ਲਿਖ ਦੇਵਾਂਗੇ ਪੰਜ ਬਟਾ ਬਾਰਾਂ ਭਿੰਨਾਤਮਕ, ਆਹ ਉੱਤਰ ਆ ਗਿਆ। ਅੱਗੇ ਕਹਿੰਦਾ ਸਕੂਲ ਦੇ ਇੱਕ ਸੌ ਵੀਹ ਬੱਚਿਆਂ ਵਿੱਚੋਂ ਹੋਲੀ ਦਾ ਤਿਉਹਾਰ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ। ਹੁਣ ਭਿੰਨ ਨਹੀਂ ਪੁੱਛੀ ਪੁੱਤ, ਬੱਚਿਆਂ ਦੀ ਗਿਣਤੀ ਪੁੱਛੀ ਹੈ, ਠੀਕ ਹੈ। ਭਿੰਨਾਤਮਕ ਰੂਪ ਤਾਂ ਚਾਰ ਬਟਾ ਬਾਰਾਂ ਹੈਗਾ ਹੀ ਹੈ, ਤਾਂ ਇੱਕ ਸੌ ਵੀਹ ਦਾ ਇੱਕ ਸੌ ਵੀਹ ਦਾ ਦਾ ਕੀ ਹੁੰਦੀ? ਗੁਣਾ ਹੁੰਦੀ ਹੈ, ਕਿੰਨਾ? ਚਾਰ ਬਟਾ ਬਾਰਾਂ, ਚਾਰ ਬਟਾ ਬਾਰਾਂ। ਤਾਂ ਬਾਰਾਂ ਨਾਲ ਕੱਟਿਆ ਜਾ, ਬਾਰੋਂ ਦਾਇਆ ਇੱਕ ਸੌ ਵੀਹ ਤੇ ਦਸ ਚੌਕਾ ਚਾਲੀ, ਚਾਲੀ ਬੱਚੇ ਆ ਜਿਹੜੇ ਉਹ ਹੋਲੀ ਦਾ ਤਿਉਹਾਰ ਪਸੰਦ ਕਰਦੇ ਆ। ਸਭ ਤੋਂ ਘੱਟ ਮਨਪਸੰਦ ਕਰਨ ਵਾਲਾ ਤਿਉਹਾਰ ਕਿਹੜਾ ਹੈ? ਤਾਂ ਬੇਟਾ ਸਿੰਗਲ ਖਾਨਾ ਜਿਹੜਾ ਹੈਗਾ ਇਹ ਸਭ ਤੋਂ ਘੱਟ ਹੈ, ਠੀਕ ਹੈ। ਤਾਂ ਇਹ ਕਿਹੜੇ ਬੱਚੇ ਆ? ਦੁਸਹਿਰਾ ਪਸੰਦ ਕਰਨ ਵਾਲੇ। ਸਭ ਤੋਂ ਘੱਟ ਕਿਹੜੇ ਬੱਚੇ ਪਸੰਦ ਕਰਦੇ ਤਿਉਹਾਰ ਨੂੰ? ਦੁਸਹਿਰੇ ਨੂੰ, ਦੁਸਹਿਰਾ। ਅਗਲਾ ਸਵਾਲ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਦੀਵਾਲੀ ਅਤੇ ਬਸੰਤ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਦਾ ਅੰਤਰ ਕਿੰਨਾ ਹੈ? ਦੀਵਾਲੀ ਪਸੰਦ ਕਰਨ ਵਾਲੇ ਬੱਚੇ ਬੇਟਾ ਆਪਾਂ ਕੱਢੇ ਸੀ? ਨਹੀਂ ਕੱਢੇ, ਠੀਕ ਹੈ। ਤਾਂ ਪਹਿਲਾਂ ਆਪਾਂ ਦੀਵਾਲੀ ਵਾਲੇ ਕੱਢਾਂਗੇ, ਫਿਰ ਆਪਾਂ ਬਸੰਤ ਵਾਲੇ ਕੱਢਾਂਗੇ, ਫਿਰ ਦੋਵਾਂ ਦਾ ਅੰਤਰ ਕੱਢ ਲਵਾਂਗੇ, ਠੀਕ ਹੈ। ਤਾਂ ਦੀਵਾਲੀ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਕਿੰਨੀ ਹੈ? ਦੀਵਾਲੀ ਵਾਲੇ ਕੱਢਾਂਗੇ ਆਪਾਂ। ਦੀਵਾਲੀ ਵਾਲੇ ਕਿੰਨੇ ਆ? ਪੰਜ ਬਟਾ ਬਾਰਾਂ, ਇੱਕ ਸੌ ਵੀਹ ਦਾ ਪੰਜ ਬਟਾ ਬਾਰਾਂ, ਬਾਰੋ ਦਾਇਆ ਇੱਕ ਸੌ ਵੀਹ ਤੇ ਦਸ ਪੰਜ ਆ ਪੰਜਾਹ। ਪੰਜਾਹ ਬੱਚੇ ਆ ਜਿਹੜੇ ਉਹ ਦੀਵਾਲੀ ਪਸੰਦ ਕਰਦੇ ਆ, ਠੀਕ ਹੈ। ਤੇ ਬਸੰਤ ਕਿੰਨੇ ਪਸੰਦ ਕਰਦੇ ਆ? ਆ ਬਸੰਤ ਵਾਲੇ ਦੋ ਬਟਾ ਬਾਰਾਂ, ਇੱਕ ਸੌ। ਬਸੰਤ ਕਿੰਨੇ ਪਸੰਦ ਕਰਦੇ ਆ? ਇੱਕ ਸੌ ਵੀਹ ਗੁਣਾ ਦੋ ਬਟਾ ਬਾਰਾਂ, ਬਾਰੋ ਦਾਇਆ ਇੱਕ ਸੌ ਵੀਹ ਤੇ ਦਸ ਦੂਣਾ ਵੀਹ। ਵੀਹ ਬੱਚੇ ਬਸੰਤ ਪਸੰਦ ਕਰਦੇ ਆ, ਪੰਜਾਹ ਬੱਚੇ ਦੀਵਾਲੀ ਪਸੰਦ ਕਰਦੇ ਆ। ਤਾਂ ਅੰਤਰ ਕਿੰਨਾ ਹੋ ਗਿਆ ਬੇਟਾ? ਅੰਤਰ ਬਰਾਬਰੇ ਪੰਜਾਹ ਘਟਾਓ ਵੀਹ ਬਰਾਬਰੇ ਤੀਹ। ਠੀਕ ਹੈ ਬੇਟਾ, ਤਾਂ ਅੰਤਰ ਕਿੰਨਾ ਆ ਗਿਆ? ਤੀਹ ਬੱਚਿਆਂ ਦਾ ਅੰਤਰ ਆ ਗਿਆ। ਦੀਵਾਲੀ ਬੱਚਿਆਂ ਦੀ ਗਿਣਤੀ ਦਾ ਅੰਤਰ ਕਿੰਨਾ? ਤੀਹ ਉੱਤਰ ਆ ਗਿਆ ਚਾਰ ਨੰਬਰ ਸਵਾਲ ਦਾ। ਸੋ ਬੇਟਾ, ਇਹਦੇ ਨਾਲ ਹੀ ਸਾਡੀ ਅਭਿਆਸ ਦਸ ਦਸ਼ਮਲਵ ਇੱਕ ਕੰਪਲੀਟ ਹੋ ਗਈ। ਇਹਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਇਹਨਾਂ ਸਵਾਲਾਂ ਨੂੰ ਬੇਟਾ ਕਰ ਲੈਣਾ, ਤਾਂ ਤੁਹਾਡੀ ਪਕੜ ਦੇ ਵਿੱਚ ਆਣਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।